ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਛੀਵਾੜਾ ਜੰਗਲ ਹੈ ਕਿਸਮ ਨਿਰਾਲੀ ਦਾ, ਰੋੜਾਂ ਉੱਤੇ ਵਾਸ ਪੰਥ ਦੇ ਬਾਲੀ ਦਾ। ਮਾਛੀਵਾੜਾ ਜੰਗਲ ਹੈ ਕਿਸਮ ਨਿਰਾਲੀ ਦਾ, ਰੋੜਾਂ ਉੱਤੇ ਵਾਸ ਪੰਥ ਦੇ ਬਾਲੀ ਦਾ। ਗਲ ਚੋਲਾ ਲੀਰਾਂ ਲੀਰਾਂ, ਹੋਇਆ ਸ਼ਾਹ ਵਾਂਗ ਫਕੀਰਾਂ। ਗਲ ਚੋਲਾ ਲੀਰਾਂ ਲੀਰਾਂ, ਹੋਇਆ ਸ਼ਾਹ ਵਾਂਗ ਫਕੀਰਾਂ। ਪੈਰਾਂ ਵਿੱਚ ਫਿਸੇ ਛਾਲੇ, ਕੀ ਬਦਲ ਗਈਆਂ ਤਕਦੀਰਾਂ, ਬੜਾ ਦੁੱਖ ਜਾਲੀ ਦਾ। ਰੋੜਾਂ ਉੱਤੇ ਵਾਸ ਪੰਥ ਦੇ ਵਾਲੀ ਦਾ। ਮਾਛੀਵਾੜਾ ਜੰਗਲ ਹੈ ਕਿਸਮ ਨਿਰਾਲੀ ਦਾ, ਰੋੜਾਂ ਉੱਤੇ ਵਾਸ ਪੰਥ ਦੇ ਵਾਲੀ ਦਾ। ਮਾਂ ਬਾਪ ਦੇਸ਼ ਤੋਂ ਵਾਰੇ, ਫਿਰ ਤੋਰੇ ਪੁੱਤਰ ਚਾਰੇ। ਮਾਂ ਬਾਪ ਦੇਸ਼ ਤੋਂ ਵਾਰੇ, ਫਿਰ ਤੋਰੇ ਪੁੱਤਰ ਚਾਰੇ। ਮੁਖ ਤੋਂ ਨਾ ਸੀ ਉਚਾਰੀ, ਸੀ ਉਹਦੇ ਸਿਦਕ ਨਿਆਰੇ, ਸਿਰੜ ਇਉਂ ਪਾਲੀ ਦਾ। ਰੋੜਾਂ ਉੱਤੇ ਵਾਸ ਪੰਥ ਦੇ ਵਾਲੀ ਦਾ। ਹੇ ਮਾਛੀਵਾੜਾ ਜੰਗਲ ਹੈ ਕਿਸਮ ਨਿਰਾਲੀ ਦਾ, ਰੋੜਾਂ ਉੱਤੇ ਵਾਸ ਪੰਥ ਦੇ ਵਾਲੀ ਦਾ। ਘਰ ਬਾਰ ਤੋਂ ਤਖਤ ਨਿਆਰੇ, ਛੱਡ ਜਫਰ ਦੇਸ਼ ਲਈ ਜਾਲੇ। ਘਰ ਬਾਰ ਤੋਂ ਤਖਤ ਨਿਰਾਲੇ, ਛੱਡ ਜਫਰ ਦੇਸ਼ ਲਈ ਜਾਲੇ। ਸਾਰਾ ਸਰਬੰਸ ਲੁਟਾ ਕੇ ਹੁਣ ਆਪਣਾ ਆਪ ਹਵਾਲੇ ਹਿੰਦ ਦੇ ਵਾਲੀ ਦਾ। ਰੋੜਾਂ ਉੱਤੇ ਵਾਸ ਪੰਥ ਦੇ ਵਾਲੀ ਦਾ। ਮਾਛੀਵਾੜਾ ਜੰਗਲ ਹੈ ਕਿਸਮ ਨਿਰਾਲੀ ਦਾ, ਰੋੜਾਂ ਉੱਤੇ ਵਾਸ ਪੰਥ ਦੇ ਵਾਲੀ ਦਾ। ਮਾਛੀਵਾੜਾ ਜੰਗਲ ਹੈ ਕਿਸਮ ਨਿਰਾਲੀ ਦਾ, ਰੋੜਾਂ ਉੱਤੇ ਵਾਸ ਪੰਥ ਦੇ ਵਾਲੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।